ਤੁਸੀਂ ਕਿਵੇਂ ਆਏ ਹੋ ਜੀ ਉਰੇ?
ਅੰਦਰ ਵੜਨ ਦਾ ਤਾਂ ਇਹਨਾਂ ਦਾ
ਸਰ, ਤੁਸੀਂ ਕਿਵੇਂ ਆਏ ਹੋ?
ਠੀਕ ਹੋ?
ਤੁਸੀਂ ਕਿਵੇਂ ਆਏ ਹੋ ਜੀ?
ਅਸੀਂ ਕਿਸੇ ਤਫਤੀਸ਼ ਦੇ ਸੰਬੰਧ ਚ ਆਏ।
ਨਹੀਂ, ਤੁਹਾਡੇ ਕੋਲੇ ਸਰਚ ਵਾਰੰਟ
ਤਾਂ ਹੀ ਹੈ ਨਾ, ਇਹ ਆਏ
ਘਰੇ ਵੜ ਕੇ ਤਾਂ ਜੀ ਤੁਸੀਂ
ਕੰਪਲੇਂਟ ਕਰ ਸਕਦੇ ਜੀ, ਸਰਚ ਨਹੀਂ ਕੀਤੀ।
ਅਸੀਂ
ਸਰ, ਤੁਸੀਂ ਬਿਨਾਂ ਉਹ ਤੋਂ ਸਰਚ ਵਾਰੰਟ ਤੋਂ ਅੰਦਰ ਵੜੇ ਹੋ।
ਤੁਸੀਂ ਸਾਰਾ ਘਰ ਸਰਚ
ਤੁਸੀਂ ਸਟੋਰ ਦੇ ਵਿੱਚ ਵੜੇ ਹੋ, ਵੀਡੀਓ ਬਣੀ ਹੋਈ ਆ।
ਅਸੀਂ ਇੱਥੇ ਆ ਗੇਟ ਤੇ ਖੜੇ ਆ, ਕਹਿੰਦੇ ਕੋਈ ਹੈ ਨਹੀਂ, ਮੁੜ ਕੇ ਇਹ ਖੜੇ ਸੀ ਅੰਦਰ, ਫਿਰ ਮੈਂ ਇਹਨਾਂ ਨਾਲ ਗੱਲ ਕਰਨ
ਨਹੀਂ, ਠੀਕ ਆ। ਦੇਖੋ, ਪਿਛਲੇ ਅੱਜ ਸਾਰੇ ਪੂਰੇ ਦਿਨ ਤੋਂ ਪੁਲਿਸ ਉਹਨਾਂ ਦਾ ਮਗਰ ਕਰ ਰਹੀ ਹੈ। ਕੋਈ ਉਹਨੇ ਕੋਈ ਕ੍ਰਾਈਮ ਕੀਤਾ ਹੈ, ਕੋਈ ਸਾਨੂੰ ਦੱਸੋ ਤਾਂ ਸਹੀ ਵੀ ਕੀ ਹੈ, ਕੀ ਦੱਸੋ ਨਾ ਤਾਂ ਕੋਈ ਦੱਸ ਹੀ ਨਹੀਂ ਰਿਹਾ।
ਉਹ ਤਾਂ ਹੀ ਤਾਂ ਇਹਨਾਂ ਨੂੰ ਮਿਲਣਾ
ਨਹੀਂ, ਮਿਲਣ ਵਾਲਾ ਸੋਰਸ ਹੈ ਜੀ ਤੁਹਾਡਾ। ਦਸ ਦਾ ਬੰਦੇ ਲੈ ਕੇ ਆ ਰਹੇ ਹੋ ਤੁਸੀਂ, ਗੱਡੀਆਂ ਦੋ ਪੁਲਿਸ ਦੀਆਂ ਲੈ ਕੇ ਆ ਰਹੇ ਹੋ। ਉਹ ਨਹੀਂ ਨਹੀਂ, ਤੁਹਾਡੀ ਵੀਡੀਓ ਬਣੀ ਆ ਸਰ, ਤੁਸੀਂ ਕੰਮ ਸਟੋਰ 'ਚ ਜਾ ਕੇ ਕਿਹਨੂੰ ਮਿਲਣਾ ਹੁੰਦਾ?
ਇਹ
ਨਹੀਂ, ਹੁਣ ਖੜੇ ਆ ਜੀ, ਤੁਸੀਂ ਹੁਣ ਨੋਟਿਸ ਦੇ ਦਿਓ।
ਇਹ ਧੱਕਾ ਤੁਸੀਂ ਸ਼ਰੇਆਮ ਕਿਉਂ ਧੱਕਾ? ਚੁਣਿਆ ਹੋਇਆ ਪ੍ਰਧਾਨ ਆ, ਸੰਵਿਧਾਨਿਕ ਅਹੁਦੇ ਤੇ ਬੈਠਾ ਪ੍ਰਧਾਨ ਆ, ਕਿਉਂ ਨਹੀਂ ਧੱਕਾ ਯਾਰ?
ਇਹ ਧੱਕਾ ਹੀ ਹੈ ਜੀ।
ਬੁਲਾਓ ਆਪਣਾ, ਉਹ ਕਰ।
ਨਹੀਂ, ਅੱਜ ਸਵੇਰ ਦੇ ਕਮੇਟੀ ਸੀਗਾ ਜੀ, ਮਿਲ ਲੈਂਦੇ ਉਹਨਾਂ ਨੂੰ ਉੱਥੇ ਹੀ।
ਸਾਨੂੰ ਤਾਂ ਪਤਾ
ਤੂੰ ਕਮਾਲ ਕਰਦੇ ਹੋ ਜੀ ਤੁਸੀਂ। ਪਿੱਛਾ ਕਰਕੇ ਪੁਲਿਸ ਪਿੱਛਾ ਕਰਕੇ ਗਈ ਆ ਤੀਰਥ ਰਾਮ ਜੀ ਦੀ ਦੁਕਾਨ ਤੇ।
ਇਹ ਤਾਂ ਦੇਖੋ- ਇਹ ਤਾਂ ਦੇਖੋ ਸ਼ਰੇਆਮ ਧੱਕਾ।
ਸਾਹਿਬ ਗਏ ਨੇ, ਤਲਾਸ਼ੀ ਲਈ ਆ, ਕਮਾਲ ਹੋ ਗਈ ਤੁਸੀਂ।
ਨਹੀਂ, ਪਰ ਦੇਖੋ, ਇੱਕ ਸੰਵਿਧਾਨ ਅਹੁਦੇ ਤੇ ਬੈਠਾ ਪ੍ਰਧਾਨ, ਜੇ ਅੱਜ ਉਹਦੇ ਨਾਲ ਪੁਲਿਸ ਉਹ ਵਰਤਾਵਾ ਕਰ ਰਹੀ ਹੈ ਤਾਂ ਫਿਰ ਇਹ ਬੜੀ ਮਾੜੀ ਗੱਲ ਹੈ। ਕਿਹੜੇ ਲੋਕਤੰਤਰ ਹੈ ਜੀ ਇੱਥੇ?
ਐਡੂ ਐਡੂ ਵੱਧ ਮੰਦੀ ਕੀ ਹੋ ਜੂ ਸਰ?
ਕੋਈ ਲੋਕਤੰਤਰ ਹੈ?
ਤੁਸੀਂ ਬਿਨਾਂ ਸਰਚ ਵਾਰੰਟ ਤੇ ਸਿੱਧਾ ਸਾਡੇ ਸਟੋਰ 'ਚ ਗਏ ਹੋ, ਸਾਡੇ ਅੰਦਰ ਵੜੇ ਹੋ। ਬਾਏ ਤੁਹਾਡੇ ਕੋਲੇ, ਤੁਸੀਂ ਮੈਨੂੰ ਕਿਹਾ ਕਾਪੀ ਆ ਮੇਰੇ ਕੋਲੇ, ਦਿਖਾਓ ਕਾਪੀ।
ਤੁਹਾਡੇ ਕੋਲ ਹੀ ਖੜੇ। ਕੋਈ ਗੱਲ
ਤੁਸੀਂ ਹਾਰਡ ਕਾਪੀ ਦਿਓ ਮੈਨੂੰ, ਕਿੱਥੇ ਸਰਚ ਵਾਰੰਟ ਦੀ?
ਦੇ ਦਿਓ ਹੁਣ
ਤੁਸੀਂ ਸਰਚ ਵਾਰੰਟ ਦੀ ਕਾਪੀ ਦਿਓ।
ਤੁਸੀਂ ਸਾਨੂੰ ਦੇ ਦਿਓ ਕਾਪੀ, ਸਾਨੂੰ ਦਿਖਾ ਦਿਓ।
ਇੰਨਾ ਧੱਕਾ ਨਹੀਂ ਚਾਹੀਦਾ ਸਰ, ਇੰਨਾ ਧੱਕਾ ਨਹੀਂ ਚਾਹੀਦਾ।
ਕਾਪੀ ਦਿਖਾ ਦਿਓ।
ਇੱਕ ਉਹਨਾਂ ਨੂੰ ਛੱਡ ਕੇ, ਸਾਰੇ ਡਿਪਾਰਟਮੈਂਟ ਨੂੰ ਛੱਡ ਕੇ ਪ੍ਰਧਾਨੇ ਚੋਰ ਬਣਾਤਾ।
ਧੱਕੇਸ਼ਾਹੀ ਧੱਕੇਸ਼ਾਹੀ
ਬੰਦ ਕਰੋ। ਬੰਦ ਕਰੋ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ,
ਪੁਲਿਸ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਪੁਲਿਸ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਧੱਕੇਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਗੁੰਡਾਗਰਦੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਸ਼ਹਿਰ ਦੀਆਂ ਚੋਰੀਆਂ ਤੁਹਾਨੂੰ ਦਿਖ ਨਹੀਂ ਰਹੀਆਂ?
ਨਹੀਂ ਦੇਖ
ਨਹੀਂ ਦਿਖ ਰਹੀਆਂ। ਹੋਰ ਜਿਹੜੇ ਐਡੇ ਐਡੇ ਵੱਡੇ ਵੱਡੇ ਲੋਕ ਤੁਰੇ ਫਿਰਦੇ ਨੇ, ਕ੍ਰਿਮੀਨਲ ਲੋਕ, ਉਹਨਾਂ ਨੂੰ ਤਾਂ ਫੜ ਨਹੀਂ ਰਹੇ। ਇੱਕ ਚੁਣਿਆ ਹੋਇਆ ਪ੍ਰਧਾਨ ਦੇ ਮਗਰ ਪੁਲਿਸ ਅੱਜ ਕਿਵੇਂ ਫਿਰ ਰਹੀ ਆ? ਸ਼ਰਮ ਆਉਣੀ ਚਾਹੀਦੀ ਆ ਜਿਹੜੀ ਝਾੜੂ ਸਰਕਾਰ ਆ।
ਗੁੰਡਾਗਰਦੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਇਹ ਸ਼ਰੇਆਮ ਧੱਕੇਸ਼ਾਹੀ ਹੋ ਰਹੀ ਹੈ ਸਰਕਾਰ ਵੱਲੋਂ। ਸਾਡੇ ਜਿਹੜਾ ਸੰਵਿਧਾਨਿਕ ਅਹੁਦੇ ਤੇ ਬੈਠਾ ਪ੍ਰਧਾਨ ਆ, ਉਹਨੂੰ ਜਾਣਬੁੱਝ ਕੇ ਤੰਗ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅੱਜ ਸਾਰਾ ਦਿਨ ਪੁਲਿਸ ਪਹਿਲਾਂ ਤਾਂ ਅ, ਆਪਣੇ ਪ੍ਰਾਈਵੇਟ ਪਲੇਨ ਕਲੋਥਸ ਦੇ ਵਿੱਚ ਉੱਥੇ ਮਿਊਨਿਸਪਲ ਕਮੇਟੀ ਬੈਠੇ ਰਹੇ, ਫਿਰ ਜਿੱਥੇ ਜਿੱਥੇ ਪ੍ਰਧਾਨ ਦੀ ਮੂਵਮੈਂਟ ਸੀ ਉੱਥੇ ਜਾਂਦੇ ਰਹੇ। ਤਾਂ ਅੱਜ ਹੁਣ ਅਖੀਰ ਨੂੰ ਸ਼ਾਮ ਨੂੰ ਐਸਐਚਓ ਸਿਟੀ ਜਿਹੜੇ ਨੇ ਔਰ ਉਹਨਾਂ ਦੇ ਨਾਲ ਪੁਲਿਸ ਪਾਰਟੀ ਨੇ ਉਹਨਾਂ ਦੇ ਘਰ ਦੇ ਵਿੱਚ ਅ, ਬਿਨਾਂ ਕਿਸੇ ਵਾਰੰਟ ਤੋਂ, ਬਿਨਾਂ ਕਿਸੇ ਕੋਈ ਕਾਨੂੰਨੀ ਕਾਗਜ਼ ਤੋਂ ਉਹਨਾਂ ਦੇ ਰੇਡ ਕੀਤੀ ਹੈ। ਸਾਰਾ ਘਰ ਦੀ ਤਲਾਸ਼ੀ ਲਈ ਹੈ ਔਰ ਘਰ ਦੇ ਵਿੱਚ ਉਹਨਾਂ ਦੀਆਂ ਔਰਤਾਂ ਸੀਗੀਆਂ, ਲੇਡੀਜ਼ ਸੀਗੀਆਂ ਔਰ ਇਹ ਬਦਸਲੂਕੀ ਵਾਲੀ ਗੱਲ ਨਹੀਂ ਤਾਂ ਹੋਰ ਕੀ ਹੈ? ਤੋ ਅੱਜ ਅਸੀਂ ਜਦ ਸਾਨੂੰ ਪਤਾ ਲੱਗਿਆ ਤਾਂ ਅਸੀਂ ਇਮੀਡੀਏਟ ਇੱਥੇ ਆ ਕੇ ਘਰ ਦੇ ਕੋਲ, ਇੱਥੇ ਇਹਨਾਂ ਦੇ ਪਰਿਵਾਰਕ ਮੈਂਬਰਾਂ ਕੋਲ ਆ ਕੇ ਖੜੇ ਹੋਏ ਆ ਔਰ ਪੁਲਿਸ ਨੂੰ ਪੁੱਛਿਆ, ਐਸਐਚਓ ਸਾਹਿਬ ਮੌਕੇ ਤੇ ਸੀਗੇ, ਉਹਨਾਂ ਨੂੰ ਪੁੱਛਿਆ ਕਿ ਦੱਸੋ ਕੀ ਸ਼ਿਕਾਇਤ ਆ, ਸਾਨੂੰ ਪਤਾ ਤਾਂ ਲੱਗੇ ਵੀ ਕਿਉਂ ਤੁਸੀਂ ਇੱਥੇ ਆਏ ਹੋ, ਤੁਹਾਡੇ ਕੋਲ ਕਿਹੜਾ ਕਾਨੂੰਨੀ ਦਸਤਾਵੇਜ਼ ਆ ਜਿਹਦੇ ਨਾਲ ਤੁਸੀਂ ਇੱਥੇ ਘਰ ਦੇ ਵਿੱਚ ਜਿਹੜੀ ਤਲਾਸ਼ੀ ਲਈ ਆ। ਪਰ ਉਹਨਾਂ ਕੋਲ ਕੋਈ ਜਵਾਬ ਨਹੀਂ ਸੀਗਾ। ਇਹ ਹੁਣ ਗੱਲ ਸਾਬਤ ਹੋ ਗਈ ਆ ਕਿ ਇਹ ਸਰਕਾਰ ਜਿਹੜੀ ਆ ਉਹ ਪੋਲੀਟੀਕਲ ਵੈਂਡੇਟਾ ਕਰ ਰਹੀ ਹੈ, ਧੱਕਾ ਕਰ ਰਹੀ ਹੈ। ਸੋ ਇਹਦੀ ਅਸੀਂ ਕੜੇ ਸ਼ਬਦਾਂ 'ਚ ਨਿੰਦਾ ਕਰਦੇ ਹਾਂ। ਜਿਹੜਾ ਇੱਕ ਚੁਣਿਆ ਹੋਇਆ ਪ੍ਰਧਾਨ ਆ ਉਹਨੂੰ ਪੁਲਿਸ ਪ੍ਰਸ਼ਾਸਨ ਔਰ ਲੋਕਲ ਐਸਐਚਓ ਲੈਵਲ ਤੇ ਉਹਨੂੰ ਤੰਗ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੋ ਉਹ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਵੱਡੇ ਅਫਸਰਾਂ ਦੇ ਧਿਆਨ ਵਿੱਚ ਨੇ, ਪਰ ਹਾਲੇ ਤੱਕ ਕੋਈ ਕਿਤੇ ਜੂੰ ਸਰਕਦੀ ਨਜ਼ਰ ਨਹੀਂ ਆ ਰਹੀ। ਜੋ ਵੀ ਸਾਡੀ ਪਾਰਟੀ ਹਾਈ ਕਮਾਂਡ ਨਾਲ ਗੱਲ ਹੋਊਗੀ ਔਰ ਅਸੀਂ ਅਫਸਰਾਂ ਦੇ ਧਿਆਨ ਵਿੱਚ ਵੀ ਫੇਰ ਲੈ ਕੇ ਆਵਾਂਗੇ, ਔਰ ਜੇ ਕੋਈ ਇਹਨਾਂ ਵੱਲੋਂ ਨਾ ਇਸ ਤਰ੍ਹਾਂ ਦੀ ਕੋਈ ਗੱਲ ਕੋਈ ਰੁਕਣ ਦੀ ਕੋਸ਼ਿਸ਼ ਨਾ ਹੋਈ ਤਾਂ ਫੇਰ ਅਸੀਂ ਵੱਡੇ ਤੋਂ ਵੱਡਾ ਸੰਘਰਸ਼ ਜਿਹੜਾ ਉਹ ਕਰਨ ਨੂੰ ਕਾਂਗਰਸ ਪਾਰਟੀ ਅੱਜ ਤਿਆਰ ਆ। ਅਸੀਂ
ਬਿਨਾਂ ਮਤਲਬ ਤੋਂ ਪ੍ਰਧਾਨ ਜੀ ਨੂੰ ਹਰਾਸ਼ ਕੀਤਾ ਜਾ ਰਿਹਾ, ਬਿਨਾਂ ਮਤਲਬ ਤੋਂ। ਅਸੀਂ ਕਈ ਵਾਰੀ ਥਾਣੇ ਜਾ ਚੁੱਕੇ ਹਾਂ, ਸਾਨੂੰ ਜਦ ਵੀ ਕੋਈ ਉਹਨਾਂ ਨੇ ਨੋਟਿਸ ਨਹੀਂ ਦਿੱਤਾ ਤੇ ਹਾਈ ਕੋਰਟ ਹੁਣ ਹਾਈ ਕੋਰਟ ਮਾਣਯੋਗ ਹਾਈ ਕੋਰਟ ਨੇ ਆਰਡਰ ਕੀਤੇ ਨੇ, ਪ੍ਰਾਇਰ ਨੋਟਿਸ ਦਿੱਤਾ ਦਸ ਦਿਨਾਂ ਦਾ, ਉਹਨਾਂ ਨੂੰ ਵੀ ਛਿੱਕੇ ਟੰਗਿਆ ਗਿਆ। ਐਸਐਚਓ ਸਿਟੀ ਟੂ ਸਰਦਾਰ ਹਰਦੀਪ ਸਿੰਘ ਜੀ ਬਿਨਾਂ ਕਿਸੇ ਵਾਰੰਟ ਤੋਂ ਸਾਡੇ ਅੰਦਰ ਵੜੇ ਨੇ, ਸਟੋਰ ਦੇ ਵਿੱਚ ਵੜੇ ਨੇ, ਉਹਦੇ ਵੀਡੀਓ ਕਲਿੱਪ ਬਣਿਆ ਹੋਇਆ।
ਸਾਰੀਆਂ ਲੇਡੀ ਬੱਚੇ ਨੇ, ਬੱਚੇ।
ਅੱਜ ਸਾਡੀ ਮਾਤਾ ਜੀ ਤੇ ਮੈਂ ਅੰਦਰ ਖਾਣਾ ਖਾ ਰਹੇ ਸੀ, ਬੱਚੇ ਸੀਗੇ, ਤਾਂ ਉੱਤੇ ਦੀ ਆ ਕੇ ਇਹ ਕਹਿ ਰਹੇ ਨੇ ਵੀ ਤੁਸੀਂ ਬਾਹਰ, ਤੂੰ ਕਿਉਂ ਨਹੀਂ ਬਾਹਰ ਨਿਕਲਿਆ? ਜਦੋਂ ਹੁਣ ਹੁਣ ਇੱਕ ਮੈਂ ਇੱਕ ਰੋਟੀ ਖਾ ਰਿਹਾ ਆਪਣੀ ਮਾਂ ਦੇ ਨਾਲ ਬੈਠਾ, ਤਾਂ ਕੀ ਗੱਲ ਵੀ ਮੈਂ ਰੋਟੀ ਛੱਡ ਕੇ ਆਵਾਂ? ਜੇ ਕੋਈ ਲੇਡੀਜ਼ ਚਲੀ ਗਈ ਉਹਨੇ ਗੁਨਾਹ ਕਰਤਾ? ਉਹ ਕਹਿੰਦੇ ਤੂੰ ਇਹਨੂੰ ਕਿਉਂ ਭੇਜਿਆ, ਤੂੰ ਕਿਉਂ ਨਹੀਂ ਆਇਆ? ਉੱਤੇ ਦੀ ਮੈਨੂੰ ਦਬਕੇ ਮਾਰਦੇ ਨੇ। ਹੈ ਜੀ, ਅੱਜ ਸਾਡੇ ਮੇਰੇ ਭਰਾ ਦਾ, ਸਾਡਾ ਦੋਨਾਂ ਦਾ ਜਨਮ ਦਿਨ ਸੀ, ਇਹਨਾਂ ਨੇ ਗਿਫਟ ਦਿੱਤਾ ਸਰਕਾਰ ਨੇ, ਜਿਹੜੇ ਕੁਝ ਜਿਨ੍ਹਾਂ ਨੂੰ ਲੜਦੇ ਨੇ, ਜਿਨ੍ਹਾਂ ਨੂੰ ਲੜਦਾ ਵੀ ਇੱਕ ਦਲਿਤ ਬੰਦਾ ਕਿਉਂ ਕੁਰਸੀ ਤੇ ਬਿਠਾਤਾ?
ਸ਼ੇਮ ਸ਼ੇਮ।
ਕਿਉਂ ਕਾਂਗਰਸ ਪਾਰਟੀ ਨੇ ਇੱਕ ਦਲਿਤ ਬੰਦੇ ਨੂੰ ਕੁਰਸੀ ਦੇਤੀ? ਇਹਨਾਂ ਤੋਂ ਜਰ ਨਹੀਂ ਹੋ ਰਿਹਾ ਕੁਝ ਲੋਕ।